ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਜੀ, ਖਾਲਸਾ ਜੀ, ਮੈਂ ਤੁਹਾਡੇ ਨਾਲ ਇਹ ਗੱਲ ਕਰਨਾ ਚਾਹੁੰਦਾ ਵੀ ਤੁਸੀਂ 2014 ਚ ਸਮਾਗਮ ਕਰਾਉਂਦੇ ਸੀਗੇ, ਜਿਵੇਂ ਕੋਈ ਵੀ, ਜਿਵੇਂ ਰਣਜੀਤ ਸਿੰਘ ਢੱਡਰੀਆਂ ਵਾਲੇ ਆ ਜਾਂ ਕਿਵੇਂ, ਤੇ ਉਸ ਤੋਂ ਬਾਅਦ ਤੁਸੀਂ 2016 ਦੇ ਵਿੱਚ ਜਿਹੜੇ ਅੱਖਾਂ ਦੇ ਕੈਂਪ, ਖੂਨਦਾਨ ਕੈਂਪ ਲਾਉਣੇ ਸ਼ੁਰੂ ਕਰਤੇ। ਤੇ ਚਲੋ ਵਧੀਆ ਗੱਲ, ਕੈਂਪ ਲਾਉਣੇ ਸ਼ੁਰੂ ਕੀਤੇ, ਪਰ ਮੈਂ ਇਹ ਗੱਲ ਪੁੱਛਣਾ ਚਾਹੁੰਦਾ ਵੀ ਸ਼ੰਕਰਾ ਹਸਪੀਟਲ ਹੀ ਕਿਉਂ ਚੁਣਿਆ, ਇਹਦਾ ਮੈਨੂੰ ਕਾਰਨ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਿਰਵੈਰ ਸਿੰਘ ਖਾਲਸਾ, ਪਿੰਡ ਲਲਿਹਾਂਦੀ। ਆਪ ਸਭ ਸਾਰੀਆਂ ਸੰਗਤਾਂ ਦਾ ਪਹਿਲਾਂ ਤਹਿ ਦਿਲੋਂ ਧੰਨਵਾਦ ਕਰਦਾ ਹੈ, ਕਿਉਂਕਿ ਜਦੋਂ ਅਸੀਂ 2014 ਦੇ ਵਿੱਚ ਦਸ਼ਮੇਸ਼ ਗੁਰੂ ਪ੍ਰਚਾਰ ਲਹਿਰ ਦੇ ਨਾਂ ਤੇ ਇੱਕ ਸੰਸਥਾ ਸਾਰੇ ਨਗਰ ਨਿਵਾਸੀ ਇਲਾਕਾ ਫਤਿਹਗੜ੍ਹ ਪੰਜਤੂਰ ਦੇ ਸਹਿਯੋਗ ਨਾਲ ਇਹ ਸ਼ੁਰੂ ਕੀਤੀ ਸੀ, ਤਾਂ ਉਦੋਂ ਅਸੀਂ ਗੁਰਮਤਿ ਸਮਾਗਮ ਨਗਰਾਂ ਵਿੱਚ ਕਰਾਉਣੇ, ਸ੍ਰੀ ਦਰਬਾਰ ਸਾਹਿਬ ਸੰਗਤਾਂ ਹੇਮਕੁੰਡ ਸਕੂਲ ਵੱਲੋਂ ਬੱਸਾਂ ਦਿੱਤੀਆਂ ਜਾਂਦੀਆਂ ਸੀ ਤੇ ਅਸੀਂ ਦਰਬਾਰ ਸਾਹਿਬ ਸੰਗਤਾਂ ਨੂੰ ਲੈ ਕੇ ਜਾਣਾ, ਅੰਮ੍ਰਿਤਪਾਨ ਕਰਵਾ ਕੇ ਲਿਆਉਣਾ। ਉਸ ਤੋਂ ਬਾਅਦ 2015 ਦੇ ਵਿੱਚ ਆਪ ਜੀ ਨੂੰ ਪਤਾ ਹੈ ਕਿ ਥੋੜਾ ਗੁਰੂ ਦੋਖੀਆਂ ਵੱਲੋਂ ਗੁਰੂ ਦੀ ਬੇਅਦਬੀ ਕਰਨ ਤੋਂ ਬਾਅਦ ਥੋੜੀ ਇਸ ਕੰਮ ਦੇ ਵਿੱਚ ਖਲੋਤ ਆ ਗਈ। ਉਸ ਤੋਂ ਬਾਅਦ ਦੇ ਵਿੱਚ ਸਾਡੇ ਕੋਲੇ ਸਮਾਜ ਸੇਵੀ ਸਰਦਾਰ ਬਲਵਿੰਦਰ ਸਿੰਘ ਜੀ ਭੱਠਲ ਉਹ ਪਹੁੰਚੇ। ਉਹਨਾਂ ਨੇ ਸਾਨੂੰ ਇਹਦੇ ਬਾਰੇ, ਅੱਖਾਂ ਦੇ ਕੈਂਪ ਬਾਰੇ ਜਾਣਕਾਰੀ ਦਿੱਤੀ। ਤਾਂ ਅਸੀਂ ਪੰਜ ਸੱਤ ਸਿੰਘ, ਜਿਹਦੇ ਵਿੱਚੋਂ ਇੱਕ ਸਿੰਘ ਭਾਈ ਜਗਸੀਰ ਸਿੰਘ, ਉਹ ਐਕਸਪਾਇਰ ਵੀ ਹੋ ਗਏ ਨੇ। ਅਸੀਂ ਪੰਜ ਸੱਤ ਸਿੰਘ ਇੱਥੇ ਆਏ। ਜਦੋਂ ਅਸੀਂ ਇੱਥੇ ਆਣ ਕੇ ਦੇਖਿਆ ਤਾਂ ਸਾਨੂੰ ਐਂ ਲੱਗੇ ਵੀ ਗਰਮੀਆਂ ਦੇ ਦਿਨ ਸੀ ਕਿ ਅਸੀਂ ਇੱਕ ਚੀਜ਼ ਨੋਟ ਕੀਤੀ ਵੀ ਇੱਥੇ ਮੱਖੀ ਹੈ ਨਹੀਂ। ਮੱਖੀ ਕਿਉਂ ਨਹੀਂ? ਉਹਦਾ ਕਾਰਨ ਇਹ ਹੈ ਵੀ ਇੱਥੇ ਸਫਾਈ ਬਹੁਤ ਜ਼ਿਆਦਾ ਹੈ। ਤੇ ਇਹ ਜਿਹੀਆਂ ਜਗ੍ਹਾ ਤੇ ਸਫਾਈ ਹੋਣੀ ਬੜੀ ਜ਼ਰੂਰੀ ਆ। ਹਸਪਤਾਲਾਂ ਵਿੱਚ ਆਮ ਆਪਾਂ ਜਾਂਦੇ ਆ, ਉਹਨਾਂ ਹਸਪਤਾਲਾਂ ਦੇ ਵਿੱਚ ਗੰਦਗੀ ਦੇ ਕਈ ਵਾਰੀ ਕਈਆਂ ਜਗ੍ਹਾ ਤੇ ਢੇਰ ਲੱਗੇ ਹੁੰਦੇ ਨੇ, ਸਫਾਈ ਪੱਖੋਂ ਬਹੁਤ ਜ਼ਿਆਦਾ ਉਹ ਊਣੇ ਹੁੰਦੇ ਨੇ। ਸਭ ਤੋਂ ਪਹਿਲੀ ਗੱਲ ਹੈ ਇਹ ਸਫਾਈ। ਦੂਜੀ ਗੱਲ ਵੀ ਇਸ ਸੰਸਥਾ ਵੱਲੋਂ, ਸ਼ੰਕਰਾ ਹਸਪੀਟਲ ਵੱਲੋਂ ਬਹੁਤ ਜ਼ਿਆਦਾ ਦਿਨ ਬ ਦਿਨ, ਇੱਕ ਇੱਕ ਦਿਨ ਦੇ ਦੋ ਦੋ ਕੈਂਪ ਰੱਖੇ ਜਾਂਦੇ ਨੇ ਆਪਣੇ ਪੰਜਾਬ ਵਿੱਚ, ਪੰਜਾਬ ਤੋਂ ਬਾਹਰ ਵੀ। ਤੇ ਉਹਨਾਂ ਮਰੀਜ਼ਾਂ ਦੀ ਕੇਅਰ ਇਸ ਤਰੀਕੇ ਨਾਲ ਕੀਤੀ ਜਾਂਦੀ ਹੈ। ਹੁਣੇ ਤੁਸੀਂ ਵੇਖਿਆ ਵੀ ਆਪਾਂ ਜਿਹੜੇ ਸੰਗਤਾਂ ਨੂੰ ਖਾਣਾ ਸੰਗਤਾਂ ਨੇ ਛਕਿਆ, ਉਹਦੇ ਵਿੱਚ ਵੀ ਡਿਸਿਪਲਨ। ਜੇ ਉਹਨਾਂ ਨੇ ਇਲਾਜ ਕਰਾਉਣਾ ਹੈ, ਉਸ ਤੋਂ ਬਾਅਦ ਟੈਸਟ ਹੋਣੇ ਆ। ਹੁਣ ਰਾਤ ਨੂੰ ਸਾਰੇ ਮਰੀਜ਼ਾਂ ਦੇ ਅੱਜ ਟੈਸਟ ਹੋ ਜਾਣੇ ਆ, ਕੱਲ ਨੂੰ ਸਾਰਿਆਂ ਦੇ ਆਪਰੇਸ਼ਨ ਹੋ ਜਾਣੇ ਆ, ਪਰਸੋਂ ਪੱਟੀਆਂ ਖੋਲ ਕੇ ਉਹਨਾਂ ਨੇ ਘਰ ਨੂੰ ਭੇਜ ਦੇਣਾ ਹੈ। ਅਸੀਂ 3-4 ਦਿਨ ਦੇ ਵਿੱਚ ਬਿਲਕੁਲ ਫ੍ਰੀ ਹੋ ਜਾਂਦੇ ਹਾਂ। ਕਿਤੇ ਸਮਾਂ ਸੀ, ਇੱਕ ਵਾਰੀ ਅਸੀਂ ਸਿਵਲ ਹਸਪੀਟਲ ਮੋਗਾ ਤੋਂ ਕੈਂਪ ਲਵਾਇਆ ਸੀ, ਤਾਂ ਅਸੀਂ ਰੋਜ਼ ਦੇ 10 ਮਰੀਜ਼ ਲੈ ਕੇ ਜਾਣੇ ਮੋਗੇ, ਉਹਨਾਂ ਨੂੰ ਆਪਰੇਸ਼ਨ ਕਰਵਾ ਕੇ ਲਿਆਉਣਾ, ਕਈ ਵਿੱਚੋਂ ਰਿਜੈਕਟ ਹੋ ਜਾਣੇ, ਉਹਨਾਂ ਨੂੰ ਉਵੇਂ ਵਾਪਸ ਲੈ ਆਉਣਾ ਕਰਨਾ, ਅਗਲੇ ਦਿਨ ਫਿਰ 10 ਲੈ ਕੇ ਜਾਣੇ। ਸਾਡੇ 15-20 ਦਿਨ ਇਸੇ ਤਰੀਕੇ ਨਾਲ ਹੀ ਖਰਾਬ ਹੋ ਗਏ। ਇਹਦਾ ਇਹ ਸੁੱਖ ਆ ਸਾਨੂੰ ਵੀ ਅਸੀਂ ਉੱਥੋਂ ਪੇਸ਼ੈਂਟ ਜਦੋਂ ਚੁਣੇ ਜਾਂਦੇ ਨੇ ਤੇ ਉਹਨਾਂ ਨੂੰ ਅਸੀਂ ਇੱਥੇ ਲੈ ਕੇ ਸ਼ੰਕਰ ਹਸਪੀਟਲ ਆਉਂਦੇ ਹਾਂ, ਤਾਂ 2 ਦਿਨ ਸਾਨੂੰ ਇੱਥੇ ਰਹਿਣਾ ਪੈਂਦਾ, ਉਸ ਤੋਂ ਬਾਅਦ 'ਚ ਅਸੀਂ ਫ੍ਰੀ ਹੋ ਜਾਂਦੇ ਹਾਂ। ਇਸ ਲਈ ਸਾਨੂੰ ਇਹ ਸੰਸਥਾ ਜਿਹੜੀ ਹੈ ਇਹ ਚੰਗੀ ਲੱਗੀ ਹੈ ਤੇ ਤਾਂ ਅਸੀਂ ਇਸ ਸੰਸਥਾ ਤੋਂ ਇਹ ਅੱਖਾਂ ਦੇ ਕੈਂਪ ਲਾਉਂਦੇ। ਜਿਹੜੇ ਖੂਨਦਾਨ ਕੈਂਪ ਆ, ਉਹ ਅਸੀਂ ਸਿਵਲ ਹਸਪੀਟਲ ਮੋਗਾ ਤੋਂ ਹੀ ਲਾਉਂਦੇ।
ਮੋਗਾ ਤੋਂ ਲਾਉਂਦੇ। ਅੱਛਾ ਖਾਲਸਾ ਜੀ, ਮੈਨੂੰ ਇੱਕ ਗੱਲ ਦੱਸੋ ਵੀ ਜਦੋਂ ਤੁਸੀਂ 2019 ਦੇ ਵਿੱਚ ਬੇਟੀ ਦੀ ਮੈਰਿਜ ਕੀਤੀ ਸੀ, ਲੋਕ ਤਾਂ ਡੀਜੇ ਲਾਉਂਦੇ ਆ, ਸ਼ਰਾਬਾਂ ਪਿਆਉਂਦੇ ਆ, ਪੈਲਸ ਕਰਦੇ ਆ ਮਹਿੰਗੇ ਮਹਿੰਗੇ, ਠੀਕ ਹੈ, ਬਹੁਤ ਖਰਚਾ ਕਰਦੇ ਆ, ਤੇ ਤੁਸੀਂ ਉਦੋਂ ਵੀ ਕੈਂਪ ਲਾਇਆ ਸੀਗਾ ਤੇ ਅੱਜ ਬੱਚੇ ਤੁਹਾਡੇ PR ਹੋ ਗਏ ਆ ਤੇ ਅੱਜ ਫਿਰ ਤੁਸੀਂ PR ਹੋਣ ਦੀ ਖੁਸ਼ੀ ਵਿੱਚ ਵੀ ਕੈਂਪ ਲਾ ਰਹੇ ਹੋ। ਇਹ ਤਬਦੀਲੀ ਦਾ ਮੈਨੂੰ ਕਾਰਨ ਦੱਸੋ।
ਵਾਹਿਗੁਰੂ ਜੀ, ਆਪ ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਤਬਦੀਲੀ ਜਿਹੜੀ ਹੈ ਉਹ ਸੰਗਤ ਵਿੱਚੋਂ ਆਉਂਦੀ ਹੈ। ਜਦੋਂ ਆਪਾਂ ਸੰਗਤ 'ਚ ਵਿਚਰਦੇ ਹਾਂ, ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲਦੇ ਆ। ਗੁਰੂ ਸਾਹਿਬ ਨੇ ਕਿਰਪਾ ਕੀਤੀ, 2014 ਦੇ ਵਿੱਚ ਵੀਰਾਂ ਦਾ ਸੰਗ ਹੋਇਆ, ਸੰਗਤ ਹੋਈ, ਅਸੀਂ ਸਮਾਗਮਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ। ਸਾਨੂੰ ਜਿਹੜੇ ਪ੍ਰਚਾਰਕ ਸੀ ਉਹਨਾਂ ਕੋਲੋਂ ਇਹ ਚੀਜ਼ਾਂ ਸੁਣਨ ਨੂੰ ਮਿਲੀਆਂ ਕਿ ਸਾਨੂੰ ਜਿਹੜਾ ਦਸਾਂ ਨੌਹਾਂ ਦੀ ਕਿਰਤ ਉਹੀ ਹੈ ਜਿਹਨੂੰ ਦਸਵੰਧ ਕੱਢ ਕੇ ਕਿਸੇ ਲੋੜਵੰਦ ਤੇ ਆਪਾਂ ਉਹ ਦਸਵੰਧ ਲਾਇਆ ਜਾਵੇ। ਤਾਂ ਉਦੋਂ ਹੀ ਮੈਂ ਮਨ ਵਿੱਚ, ਉਦੋਂ ਪਹਿਲਾਂ ਤਕਰੀਬਨ 15-16 ਦੀ ਗੱਲ ਆ, ਉਦੋਂ ਵੀ ਮਨ ਦੇ ਵਿੱਚ ਇਹੀ ਸੀ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਬੱਚੇ ਗੁਰਸਿੱਖ ਬਣਾਈਂ। ਤੇ ਇੱਕ ਨਾਲ ਮਨ ਦੇ ਵਿੱਚ ਆਸ ਸੀ, ਅਸੀਂ ਹੈ ਸੀ 5, 7, 10 ਬੰਦੇ, ਵੀ ਆਪਾਂ ਦਾਜ ਦਹੇਜ ਤੋਂ ਲਹਿਦਾ ਵਿਆਹ ਕਰਨਾ। ਉਹ ਗੁਰੂ ਮਹਾਰਾਜ ਨੇ ਇੰਨੀ ਦਾਸ ਦੀ ਸੁਣੀ ਕਿ ਮੈਨੂੰ ਇੱਕ ਗੁਰਸਿੱਖ ਪਰਿਵਾਰ ਜਦੋਂ ਮਿਲਿਆ ਤੇ ਉਹਨਾਂ ਦੀ ਇਹੀ ਸੀ ਵੀ ਸਾਨੂੰ ਗੁਰਸਿੱਖ ਬੱਚੀ ਚਾਹੀਦੀ ਹੈ।
ਇੱਕ ਮੈਨੂੰ ਇੱਕ ਕਹਾਣੀ ਦੱਸਿਓ ਵੀ ਇਹ ਜਿਹੜਾ ਰਿਸ਼ਤਾ ਜੁੜਿਆ ਹੈ, ਇਹ ਕਿਵੇਂ ਇਹ ਜੁੜਿਆ, ਇਹ ਸਬੱਬ ਕੀ ਬਣਿਆ ਸੀ? ਮਾੜਾ ਜਿਹਾ ਮੈਨੂੰ ਥੋੜ੍ਹਾ ਜਿਹੀ ਗੱਲ ਦਾ ਪਤਾ ਵੀ ਫਲੱਡ ਆਉਣ ਕਰਕੇ, ਉਹ ਵੀ ਗੱਲ ਦੱਸੋ।
ਹਾਂਜੀ, 2018 ਦੇ ਵਿੱਚ ਆਪਣੇ ਇਲਾਕੇ ਦੇ ਵਿੱਚ ਜਿਹੜੇ ਉੱਪਰਲੇ ਬੰਨੇ ਸੁਲਤਾਨਪੁਰ ਲੋਹੀਆਂ ਨੂੰ ਬੰਨ੍ਹ ਟੁੱਟ ਗਿਆ ਸੀ। ਉਦੋਂ ਉੱਥੋਂ ਨੌਜਵਾਨ ਸੁਧਾਰ ਸਭਾ ਲੋਪੋਕੇ ਚੋਗਾਵਾਂ ਤੋਂ ਸੀ, ਅੰਮ੍ਰਿਤਸਰ ਤੋਂ ਅੱਗੇ। ਉਹ ਤਕਰੀਬਨ 28 ਟਰਾਲੀਆਂ ਤੂੜੀ ਦੀ ਤੇ ਇੱਕ ਟਰਾਲੀ ਰਾਸ਼ਨ ਦੀ ਲੈ ਕੇ ਆਏ ਸੀ। ਉਹ ਜਦੋਂ ਉਹਨਾਂ ਨੂੰ ਕੋਈ ਸੱਜਣ ਲੈ ਕੇ ਆਇਆ ਵੀ ਸਾਡੇ ਵਾਲੇ ਬੰਨੇ ਵੀ ਦਰਿਆ ਦੇ ਅੰਦਰ ਬਾਹਰ ਫਸਲਾਂ ਦਾ ਨੁਕਸਾਨ ਹੋਇਆ ਹੈ, ਵੀ ਤੁਸੀਂ ਉੱਧਰ ਵੀ ਦਿੱਤੀ ਜਾ ਰਹੇ ਹੋ, ਸਾਰੀ ਸੰਗਤ ਨੂੰ ਬੋਲ ਰਹੇ ਸੀ ਵੀ ਸਾਡੇ ਵਾਲੇ ਜਿਹੜੇ ਦਰਿਆ ਦੇ ਅੰਦਰ ਜ਼ਮੀਨਾਂ ਜਿਹੜੀਆਂ ਨਾ, ਉਹਨਾਂ ਦਾ ਵੀ ਨੁਕਸਾਨ ਹੋਇਆ, ਇਸ ਕਰਕੇ ਤੁਸੀਂ ਸਾਡੇ ਕੋਲੇ ਵੀ ਆਓ। ਉਹਨਾਂ ਨੂੰ ਇੱਕ ਗੁਰਸਿੱਖ ਪਿਆਰਾ ਲੈ ਕੇ ਆ ਗਿਆ। ਤਾਂ ਉਹ ਕਾਲੀਆਂ ਵਾਲੇ ਰਾਤ ਨੂੰ ਸਟੇ ਕਰਨ ਲਈ ਰੁਕ ਗਏ। ਕਾਲੀਆਂ ਵਾਲੇ ਤੋਂ ਹਰਜਿੰਦਰ ਸਿੰਘ ਫੌਜੀ, ਮੁੱਖ ਸੇਵਾਦਾਰ ਦਸ਼ਮੇਸ਼ ਗੁਰੂ ਪ੍ਰਚਾਰ ਲਹਿਰ, ਜਿਹਦੇ ਵਿੱਚ ਅਸੀਂ ਸੰਸਥਾ ਕਬਜ਼ੇ, ਜਿਹਦਾ ਮੈਂ ਸੇਵਾਦਾਰ ਹਾਂ, ਉਹਦੇ ਨਗਰ ਦੇ ਵਿੱਚ ਆਣ ਕੇ ਜਦੋਂ ਉਹਨਾਂ ਨੇ ਠਹਿਰਾਓ ਕੀਤਾ ਤਾਂ ਉਹ ਗੁਰੂ ਦੀ ਕਿਰਪਾ ਸਦਕਾ, ਉਹ ਪ੍ਰਮਾਤਮਾ ਦੀ ਮਿਹਰ ਸਦਕਾ ਉਸ ਨਗਰ ਦੇ ਵਿੱਚ ਜਦੋਂ ਰਾਤ ਨੂੰ ਠਹਿਰਾਓ ਕੀਤਾ, ਸਾਰੀ ਸੰਗਤ ਨੂੰ ਬੜਾ ਚਾਅ ਸੀ, ਬੜੀ ਸੇਵਾ ਕੀਤੀ। ਸਵੇਰੇ ਮੈਨੂੰ ਫੋਨ ਆਇਆ, ਦਾਸ ਵੀ ਉੱਥੇ ਗਿਆ ਚਲਾ, ਉਦੋਂ ਅਸੀਂ ਅੱਖਾਂ ਦਾ ਕੈਂਪ ਲਾਉਣਾ ਸੀ ਮੌਜੇ ਵਾਲੇ। ਤਾਂ ਉਹਨਾਂ ਨੇ ਜਦੋਂ ਇਹ ਗੱਲ, ਮੈਂ ਵੀ ਉੱਥੇ ਗਿਆ, ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ, ਕਿਉਂਕਿ ਪਿੰਡਾਂ ਦੇ ਬਹੁਤ ਤਾਦਾਦ ਦੇ ਵਿੱਚ ਲੋਕ ਉੱਥੇ ਜੁੜ ਗਏ ਸੀ ਵੀ ਅਸੀਂ ਟਰਾਲੀਆਂ ਜਿਹੜੀਆਂ ਆਪੋ ਆਪਣੇ ਪਿੰਡਾਂ ਦੇ ਵਿੱਚ ਲੈ ਜਾਈਏ। ਪਰ ਮੈਂ ਉੱਥੇ ਇਹ ਗੱਲ ਕੀਤੀ ਸੀ ਵੀ ਐਦਾਂ ਤੁਸੀਂ ਆਏ ਹੋ ਸਾਡੇ ਇਲਾਕੇ ਦੇ ਵਿੱਚ ਆਸ ਲੈ ਕੇ ਵੀ ਅਸੀਂ ਸੇਵਾ ਕਰਨੀ ਹੈ, ਤੁਸੀਂ ਕਿਸੇ ਤੇ ਯਕੀਨ ਨਾ ਕਰੋ, ਆਪ ਤੁਸੀਂ ਜਾ ਕੇ ਇਲਾਕੇ ਦੇ ਵਿੱਚ ਆਪਣੀ ਇਨਕੁਆਇਰੀ ਕਰਕੇ, ਆਪਣੀ ਪੂਰੀ ਐਨ ਤਫਤੀਸ਼ ਕਰਕੇ ਵੀ ਜਿਹਨੂੰ ਲੋੜ ਹੈ ਤੇ ਉਹਨੂੰ ਦਿਓ। ਪਹਿਲੀ ਗੱਲ ਤਾਂ ਉਹਨਾਂ ਨੂੰ ਇਹ ਵੀ ਗੱਲ ਚੰਗੀ ਲੱਗੀ ਵੀ ਭਾਈ ਵਾਕਿਆ ਸਹੀ ਗੱਲ, ਮੇਰੀ ਗੱਲ ਨਾਲ ਐਗਰੀ ਹੋਏ। ਅਸੀਂ ਦੋ ਗੱਡੀਆਂ ਦੇ ਨਾਲ ਵੀ ਅਸੀਂ ਆਪ ਵੀ ਗਏ ਇਲਾਕੇ 'ਚ, ਇਨਕੁਆਇਰੀ ਕਰਕੇ ਅਸੀਂ ਪੂਰੀ ਤਰ੍ਹਾਂ ਜਿੱਥੇ ਲੋੜ ਸੀ ਉੱਥੇ ਰਾਸ਼ਨ ਵੀ ਦਿੱਤਾ, ਉੱਥੇ ਤੂੜੀ ਵੀ ਦਿੱਤੀ। ਉਸ ਤੋਂ ਬਾਅਦ ਉਹਨਾਂ ਦਾ ਮੇਰੇ ਕੋਲੇ ਆਉਣਾ ਜਾਣਾ ਹੋ ਗਿਆ। ਮੇਰਾ ਇੱਕ ਨਸ਼ਾ ਛੁਡਾਊ ਕੇਂਦਰ ਫਤਿਹਗੜ੍ਹ ਪੰਜਤੂਰ ਵਿੱਚ ਚੱਲਦਾ ਸੀ। ਜਦੋਂ ਲਾਸਟ ਤੇ ਚੱਲੇ, ਉਹਨਾਂ ਕੋਲ ਰਾਸ਼ਨ ਵੱਧ ਗਿਆ ਬਹੁਤ ਜ਼ਿਆਦਾ। ਉਹਨਾਂ ਸੋਚਿਆ ਵੀ ਆਪਾਂ ਇਹ ਰਾਸ਼ਨ ਜਿਹੜਾ ਹੈ ਉਹ ਬਾਬਾ ਜੀ ਨੂੰ ਦੇ ਚੱਲੀਏ, ਕਿਉਂਕਿ ਉਹ ਇੱਕ ਸੇਵਾ ਦਾ ਕਾਰਜ ਕਰਦੇ ਨਸ਼ਾ ਛੁਡਾਊ ਕੇਂਦਰ। ਤਾਂ ਜਦੋਂ ਮੇਰੇ ਕੋਲ ਆਏ, ਮੈਨੂੰ ਨਾ ਫੋਨ ਕੀਤਾ ਵੀ ਅਸੀਂ 20-25 ਸਿੰਘ ਆ, ਚਾਹ ਪਾਣੀ ਬਣਾਓ, ਅਸੀਂ ਆ ਰਹੇ ਹਾਂ। ਮੈਂ ਚਲੋ ਚਾਹ ਪਾਣੀ ਤਿਆਰ ਕਰਵਾਇਆ। ਉਹਨਾਂ ਨੇ ਜਦੋਂ ਟਰਾਲੀ ਤੋਂ ਸਾਰਾ ਸਮਾਨ ਲਾਹ ਕੇ, ਕਿਸੇ ਨੇ ਖੰਡ ਦੀ ਬੋਰੀ ਚੁੱਕੀ ਹੋਈ ਸੀ, ਕਿਸੇ ਨੇ ਚੌਲ ਚੁੱਕੇ ਹੋਏ ਸੀ, ਕਿਸੇ ਨੇ ਆਟਾ ਚੁੱਕਿਆ ਹੋਇਆ ਸੀ, ਵੀ ਚਲੋ ਵਾਧਾ ਜਿਹੜਾ ਰਾਸ਼ਨ ਆ ਉਹ ਇੱਥੇ ਦੇ ਜਾਂਦੇ ਆ। ਮੈਂ ਜਦੋਂ ਦੇਖਿਆ ਬਾਹਰ ਨਿਕਲ ਕੇ, ਮੈਂ ਕਿਹਾ ਵੀ ਕੀ ਇਹ, ਕੀ? ਆਂਦੇ ਵੀ ਇਹ ਬਾਬਾ ਜੀ ਰਾਸ਼ਨ ਤੁਹਾਨੂੰ ਦੇਣ ਆਏ ਹਾਂ ਵੀ ਤੁਸੀਂ ਇੱਥੇ ਜੀ ਨੌਜਵਾਨ ਜਿਹੜੇ ਆ ਉਹ ਨਸ਼ੇ ਵਾਲੇ ਆ ਤੇ ਉਹਨਾਂ ਦੀ ਸੇਵਾ ਜਿਹੜੀ ਤੁਸੀਂ ਵੀ ਕਰਦੇ ਹੋ ਤੇ ਅਸੀਂ ਵੀ ਕਰ ਦਿਆਂਗੇ। ਦਾਸ ਨੇ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕੀਤੀ ਵੀ ਮੈਂ ਇੱਕ ਸੇਵਾ ਨਹੀਂ, ਇੱਕ ਠੀਕ ਆ ਮਨਸ਼ਾ ਮੇਰੀ ਸੇਵਾ ਵਾਲੀ ਹੈ, ਪਰ ਮੈਂ ਇਹਨਾਂ ਤੋਂ ਇਨਕਮ ਲਈ ਪੈਸੇ ਵੀ ਲੈਣਾ। ਕਿਸੇ ਤੋਂ 2000, ਕਿਸੇ ਤੋਂ 4000, ਕਿਸੇ ਤੋਂ 5000, ਕਿਸੇ ਤੋਂ 7000। ਕਈ ਸਾਡੇ ਪੰਚਾਇਤਾਂ ਨੇ ਵੀ ਸਾਨੂੰ ਉੱਥੇ ਮੁੰਡੇ ਛੱਡੇ ਹੋਏ ਸੀ। ਤਾਂ ਉਹਨਾਂ ਨੂੰ ਇਹ ਵੀ ਗੱਲ ਸਾਡੀ ਬੜੀ ਚੰਗੀ ਲੱਗੀ, ਬੜਾ ਉਹਨਾਂ ਨੇ ਮੈਨੂੰ ਕੰਪੈਲ ਕੀਤਾ। ਮੈਂ ਕਿਹਾ ਨਹੀਂ ਜੀ, ਮੈਂ ਇੱਕ ਦਾਣਾ ਵੀ ਨਹੀਂ ਤੁਹਾਡਾ ਰੱਖਣਾ ਗਾ। ਜੇ ਤੁਸੀਂ ਮੇਰੇ ਨਾਲ ਇੰਨਾ ਪਿਆਰ ਰੱਖਦੇ ਹੋ ਤੇ ਫਿਰ ਵਿੱਚ ਰੱਖੋ, ਇਹ ਲੋੜਵੰਦ ਦਾ ਜਿਹੜਾ ਪੈਸਾ ਹੈ ਇਹ ਮੈਂ ਆਪਣੇ ਬਿਜ਼ਨਸ ਦੇ ਵਿੱਚ, ਜਾਂ ਮੇਰਾ ਇਹ ਬਿਜ਼ਨਸ ਆ, ਮੈਂ ਬਿਜ਼ਨਸ ਤੌਰ ਤੇ ਇਹਨੂੰ ਚੱਲ ਰਿਹਾ, ਸੇਵਾ ਤਾਂ ਚਲੋ ਜਿੰਨੀ ਮੈਂ ਕਰਨਾ ਉਹ ਕਰਦਾ ਹੀ ਕਰਦਾ। ਮੈਂ ਮਜਬੂਰ ਕਰਕੇ ਉਹਨਾਂ ਦਾ ਉਹੀ ਰਾਸ਼ਨ ਜਿਹੜਾ ਉਹਨਾਂ ਨੂੰ ਵਾਪਸ ਕਰਤਾ। ਉਸ ਤੋਂ ਬਾਅਦ 'ਚ ਉਹ ਮੇਰੀਆਂ ਇਹ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਮੇਰੇ ਨਾਲ ਉਹਨਾਂ ਨੇ ਬੜਾ ਪਿਆਰ, ਗੱਲਾਂ ਤੋਂ ਉਹ ਪ੍ਰਭਾਵਿਤ ਹੋ ਕੇ ਮੇਰੇ ਨਾਲ ਹੋਰ ਉਹਨਾਂ ਨੇ ਪਿਆਰ ਵਧਾਇਆ। ਮੈਨੂੰ ਵੀ ਪਤਾ ਸੀ ਉਹਨਾਂ ਦਿਨਾਂ ਦੇ ਵਿੱਚ ਮੇਰੀ ਬੇਟੀ ਦਾ ਬਾਹਰਲਾ ਵੀਜ਼ਾ ਆਇਆ ਹੋਇਆ ਸੀ ਕੈਨੇਡਾ ਦਾ। ਤਾਂ ਪਹਿਲਾਂ ਸਾਡੀ ਵਿਚਾਰ ਸੀ ਵੀ ਬੇਟੀ ਨੂੰ ਅਸੀਂ ਮੈਰਿਜ ਤੋਂ ਬਿਨਾਂ ਹੀ ਭੇਜਣਾ। ਫਿਰ ਜਦੋਂ ਬਾਹਰਲੇ ਜਿਹੜੇ ਸੂਝਵਾਨ ਜਾਂ ਪ੍ਰਚਾਰਕ ਸੀ ਜਾਂ ਉੱਥੇ ਰਹਿਣ ਵਾਲੇ ਜਿਨ੍ਹਾਂ ਨਾਲ ਸਾਡੇ ਸੰਬੰਧ ਸੀ, ਅਸੀਂ ਉਹਨਾਂ ਨਾਲ ਵੀ ਸੰਬੰਧ ਬਣਾਇਆ। ਉਹ ਕਹਿੰਦੇ ਬੱਚੇ ਦੀ ਸ਼ਾਦੀ ਕਰਕੇ ਭੇਜੋ, ਉੱਦਾਂ ਨਾ ਭੇਜੋ। ਤਾਂ ਅਸੀਂ ਭਾਲ ਸ਼ੁਰੂ ਕਰਤੀ ਬੱਚੇ ਦੇ ਰਿਸ਼ਤੇ ਦੀ।
ਉਦੋਂ ਪਹਿਲਾ ਮਹੀਨਾ ਅਸੀਂ ਬਹੁਤ ਜ਼ਿਆਦਾ ਇਹ ਭੱਜ ਦੌੜ ਕਰਦੇ ਸੀ, ਪਰ ਸਾਨੂੰ ਕੋਈ ਸਬੱਬ ਨਾ ਬਣਿਆ। ਜਦੋਂ ਸਬੱਬ ਬਣਿਆ, ਉਹ ਆਏ, ਉਹ ਬੰਦੇ ਬਹੁਤ ਸੁਹਿਰਦ ਸੀ। ਮੈਂ ਉਹਨਾਂ ਕੋਲੇ ਇਹ ਬੇਨਤੀ ਕੀਤੀ, ਮੈਂ ਕਿਹਾ ਵੀਰ ਜੀ ਵੀ ਆਹ ਗੱਲ ਆ ਵੀ ਮੈਂ ਚਾਹੁੰਦਾ ਵੀ ਮੈਨੂੰ ਕੋਈ ਗੁਰਸਿੱਖ ਪਰਿਵਾਰ ਜਿਹੜਾ ਮੈਨੂੰ ਕੋਈ ਟੱਕਰ ਜਾਵੇ ਗੁਰੂ ਦੀ ਮਿਹਰ ਸਦਕਾ। ਉਦੋਂ ਉਹਨਾਂ ਨੇ ਮੈਨੂੰ ਕੋਈ ਗੱਲ ਨਹੀਂ ਕੀਤੀ। ਉਦੋਂ ਬਾਅਦ ਦੇ ਵਿੱਚ ਘਰੇ ਜਾ ਕੇ ਉਹਨਾਂ ਨੇ ਜਦੋਂ ਰਾਏ ਮਸ਼ਵਰਾ ਕੀਤਾ ਤੇ ਉਹਨਾਂ ਨੇ ਮੇਰੇ ਨਾਲ ਜਿਹੜਾ ਮੇਰੇ ਜਵਾਈ ਦਾ ਭਣਵਈਆ ਹੈ, ਉਹਨੇ ਮੇਰੇ ਨਾਲ ਫੋਨ ਤੇ ਗੱਲ ਕੀਤੀ। ਤਾਂ ਅਸੀਂ ਉੱਥੇ ਪਹੁੰਚੇ। ਜਦੋਂ ਅਸੀਂ ਜਾ ਕੇ ਉੱਥੇ ਪਹੁੰਚੇ ਤਾਂ ਸਾਨੂੰ ਸਾਰਾ ਕੁਝ ਜੋ ਅਸੀਂ ਚਾਹੁੰਦੇ ਸਾਂ ਉਹ ਸਾਨੂੰ ਮਿਲ ਗਿਆ। ਅਸੀਂ ਗੁਰਸਿੱਖ ਪਰਿਵਾਰ ਭਾਲਦੇ ਸਾਂ, ਉਹ ਵੀ ਮਿਲ ਗਿਆ। ਅਸੀਂ ਦਾਜ ਦਹੇਜ ਤੋਂ ਲਹਿਦਾ ਇੱਕ ਵਿਆਹ ਕਰਨਾ ਚਾਹੁੰਦੇ ਸਾਂ, ਸਾਨੂੰ ਉਹ ਵੀ ਉਹਨਾਂ ਨੇ ਕਿਹਾ ਵੀ ਅਸੀਂ ਲੈਣਾ ਕੁਛ ਨਹੀਂ ਗਾ। ਤਾਂ ਗੁਰੂ ਮਹਾਰਾਜ ਦੀ ਮਿਹਰ ਸਦਕਾ ਦਾਸ ਨੇ ਬੱਚੀ ਜਿਹੜੀ ਹੈ ਉਹ ਉਸ ਘਰ ਦੇ ਵਿੱਚ ਵਿਆਹ ਦਿੱਤੀ। ਤਾਂ ਗੁਰੂ ਮਹਾਰਾਜ ਦੀ ਬੜੀਆਂ ਖੁਸ਼ੀਆਂ ਨੇ। ਤੇ ਔਰ ਮੈਂ ਇਸ ਮਾਧਿਅਮ ਤੋਂ ਵੀ ਇਹ ਗੱਲ ਕਹਿਣਾ ਹੈ ਵੀ ਮੇਰੀ ਅਰਦਾਸ ਹੈ ਗੁਰੂ ਅੱਗੇ ਵੀ ਸੱਚੇ ਪਾਤਸ਼ਾਹ ਵੀ ਮੇਰਾ ਜਿਹੜਾ ਬੱਚਾ ਹੈ, ਮੇਰਾ ਜਿਹੜਾ ਪੁੱਤਰ ਹੈ, ਉਹ ਵੀ ਮੈਂ ਦਾਜ ਦਹੇਜ ਤੋਂ ਬਿਨਾਂ ਵਿਆਹੁਣਾ ਚਾਹੁੰਦਾ ਹਾਂ, ਕਿਉਂਕਿ ਇਹ ਮੈਨੂੰ ਕੋਈ ਕਹਿਣ ਦੀ ਲੋੜ ਨਹੀਂ, ਪਰ ਮੈਂ ਇੱਕ ਸੇਧ ਦੇਣ ਦੀ ਕੋਸ਼ਿਸ਼ ਕਰ ਰਿਹਾ ਵੀ ਸੰਗਤ ਨੂੰ ਇੱਕ ਸੇਧ ਮਿਲੇ। ਸਾਨੂੰ ਪਰਿਵਾਰਾਂ, ਅੱਛਾ ਪਰਿਵਾਰਾਂ ਦੀ ਲੋੜ ਆ, ਨਾ ਕਿ ਸਾਨੂੰ ਇੱਕ ਪੈਸੇ ਦੀ ਲੋੜ ਨਹੀਂ। ਪੈਸਾ ਜਿਹੜਾ ਹੁੰਦਾ ਹੈ ਉਹ ਤਾਂ ਆਪਣੇ ਆਪ ਆ ਜਾਂਦਾ ਹੈ। ਜਿਹੜੇ ਅੱਛੇ ਪਰਿਵਾਰ ਨੇ ਉਹ ਇੱਦਾਂ ਕਰਮਾਂ ਤੋਂ ਬਿਨਾਂ ਨਹੀਂ ਮਿਲਦੇ। ਉਸ ਤੋਂ ਬਾਅਦ 'ਚ ਬੱਚੇ ਕੈਨੇਡਾ ਸੀ, ਕੈਨੇਡਾ ਦੇ ਵਿੱਚ ਹੁਣ PR ਹੋਏ ਆ। PR ਹੁੰਦਿਆਂ ਸਾਰਾ ਇੱਕ 4 ਮਹੀਨੇ ਪਹਿਲਾਂ ਜਦੋਂ ਉਹਨਾਂ ਟਿਕਟ ਕਰਾਈ ਹੈ, ਉਦੋਂ ਮੈਂ ਫਿਰ ਇਹ ਜਿਹੜਾ ਸ਼ੰਕਰ ਹਸਪੀਟਲ ਤੋਂ ਜਿਹੜਾ ਕੈਂਪ ਸੀ ਉਹ ਬੁੱਕ ਕਰਤਾ। ਜਦੋਂ ਬੁਕਿੰਗ ਤੋਂ ਬਾਅਦ ਦੇ ਵਿੱਚ ਹੁਣ ਪਰਮਾਤਮਾ ਦੀ ਮਿਹਰ ਸਦਕਾ ਤੁਹਾਨੂੰ ਪਤਾ ਹੀ ਹੈ, 60 ਪੇਸ਼ੈਂਟ ਜਿਹੜੇ ਆ ਉਹ ਆਪਰੇਸ਼ਨ ਲਈ ਚੁਣੇ ਗਏ।
ਹਾਂਜੀ।
ਤੇ 350 ਤੋਂ ਪਲੱਸ ਜਿਹੜੇ ਆ ਉਹ ਐਨਕਾਂ ਦਵਾਈਆਂ ਦਿੱਤੀਆਂ ਗਈਆਂ। 21 ਡਾਲਰ ਜਿਹੜੇ ਆ ਖੂਨਦਾਨ ਸੰਗਤਾਂ ਨੇ, ਉਹਨਾਂ ਨੌਜਵਾਨਾਂ ਨੇ ਕੀਤਾ ਹੈ। ਤੇ ਇਹ ਮੈਂ ਇਸ ਗੱਲ ਦੀ ਜਿਹੜੀ ਵਧਾਈ ਆ ਉਹ ਮੈਂ ਆਪਣੇ ਬੱਚਿਆਂ ਨੂੰ ਦੇਣਾ ਚਾਹੁੰਦਾ, ਕਿਉਂਕਿ ਮੇਰੇ ਬੱਚੇ ਗੁਰਸਿੱਖ ਆ ਤੇ ਗੁਰੂ ਅੱਗੇ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਉਹਨਾਂ ਨੂੰ ਗੁਰਸਿੱਖੀ ਨਾਲ ਜੋੜ ਕੇ ਰੱਖੀਂ, ਨਾਮ ਦੀ ਦਾਤ ਬਖਸ਼ੀਂ, ਬਾਣੀ ਬਾਣੇ ਨਾਲ ਪਿਆਰ ਬਖਸ਼ੀਂ, ਹੱਕ ਸੱਚ ਦੇ ਪਹਿਰੇ ਦੇਣ ਦੇ ਬਲ ਬਖਸ਼ੀਂ। ਤੇ ਅਸੀਂ ਆਸ ਕਰਦੇ ਹਾਂ ਕਿ ਅਸੀਂ ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਸੇਵਾਵਾਂ ਅੱਗੇ ਵੀ ਤੋਰੀਏ।
ਹੁਣ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਜਿਹੜਾ ਵੀ ਲੋਕ, ਜਿਹੜੇ ਲੋਕ ਇੰਨੇ ਇੰਨੇ ਖਰਚੇ ਕਰਦੇ ਨੇ ਮੈਰਿਜ, ਜੇ ਤੁਹਾਡੇ ਤਾਂ ਬੱਚੇ PR ਹੋ ਗਏ ਆ ਜਾਂ ਜਦੋਂ PR ਹੁੰਦੇ ਉਹ ਖਰਚਾ ਕਰਦੇ ਨੇ ਪੈਲਸਾਂ ਦੇ ਵਿੱਚ, ਕੇਕ ਕੱਟਦੇ ਨੇ, ਬੜਾ ਕੁਛ ਕਰਦੇ ਨੇ, ਉਹਨਾਂ ਵਾਸਤੇ ਮੈਸੇਜ ਦੇ ਦਿਓ ਕੋਈ।
ਮੈਸੇਜ ਵਾਹਿਗੁਰੂ ਦੇ ਭਾਣੇ ਅਨੁਸਾਰ ਦਾਸ ਨੂੰ ਸਰਬਜੀਤ ਸਿੰਘ ਖਾਲਸਾ MP ਹਲਕਾ ਫਰੀਦਕੋਟ, ਉਹਨੇ ਹਲਕੇ ਦਾ ਸੇਵਾਦਾਰ ਚੁਣਿਆ। ਉਸ ਤੋਂ ਉਪਰੰਤ ਅਕਾਲੀਦਲ ਵਾਰਿਸ ਪੰਜਾਬ ਦੇ ਵਿੱਚ ਦਾਸ ਨੂੰ ਉਹਨਾਂ ਨੇ ਵੀ ਮਾਣ ਦਿੱਤਾ 11 ਮੈਂਬਰੀ ਕਮੇਟੀ ਦੇ ਵਿੱਚ।
ਤੇ ਆਸ ਇਹੀ ਹੈ ਕਿ ਜਿਹੜੇ ਸੁਹਿਰਦ ਗੁਰੂ ਲੜ ਲੱਗੇ ਹੋਏ ਜਾਂ ਸਾਡੇ ਸਮਾਜ ਨੂੰ ਬਦਲਣਾ ਚਾਹੁੰਦੇ ਨੇ, ਮੇਰੀ ਆਸ ਮੁਤਾਬਕ ਇਹ ਮੈਂ ਚਾਹੁੰਦਾ ਕਿ ਸਾਡੇ ਇਲਾਕੇ ਦੇ ਵਿੱਚ ਇਹ ਤਾਂ ਸੇਵਾਵਾਂ ਜਿਹੜੀਆਂ ਨੇ ਪਾਰਟੀ ਪ੍ਰਤੀ ਜਾਂ ਆਪਾਂ ਲੈ ਲਈਏ ਰਾਜਨੀਤਿਕ ਪ੍ਰਤੀ ਸੱਚੀ ਸੁੱਚੀ ਸੇਵਾ ਕਰਨੀ, ਪਰ ਨਾਲ ਦੀ ਨਾਲ ਜਿਵੇਂ ਕੈਂਪ ਤੇ ਸਮਾਗਮ, ਨੌਜਵਾਨਾਂ ਨੂੰ ਮੈਂ ਜ਼ਰੂਰ ਪ੍ਰੇਰਿਤ ਕਰਾਂਗਾ ਕਿ ਆਪਾਂ ਸਾਰੇ ਰਲ ਮਿਲ ਕੇ ਸਮਾਗਮ ਵੀ ਨਗਰਾਂ ਦੇ ਵਿੱਚ ਕਰਾਈਏ ਤਾਂ ਅੱਖਾਂ ਦੇ ਕੈਂਪ, ਖੂਨਦਾਨ ਕੈਂਪ ਵੀ ਵੱਧ ਤੋਂ ਵੱਧ ਕਰਾਈਏ। ਮੈਂ ਸਹਿਯੋਗ ਮੰਗਦਾ ਹਾਂ ਅਕਾਲੀ ਦਲ ਵਾਰਿਸ ਪੰਜਾਬ ਦੇ ਸਾਰੇ ਨੌਜਵਾਨਾਂ ਤੋਂ, ਸਾਰੇ ਵਲੰਟੀਅਰਾਂ ਤੋਂ, ਸਾਰੇ ਜਿਹੜੇ ਪੰਜਾਬ ਨੂੰ ਬਦਲਣਾ ਚਾਹੁੰਦੇ ਨੇ ਕਿ ਆਪਾਂ ਹੰਭਲਾ ਮਾਰੀਏ ਰਲ ਮਿਲ ਕੇ। ਆਪਾਂ ਗੁਰਸਿੱਖੀ ਦਾ ਪ੍ਰਚਾਰ ਵੀ ਕਰਨਾ ਹੈ, ਨਾਲ ਦੀ ਨਾਲ ਆਪਾਂ ਲੋੜਵੰਦਾਂ ਦਾ ਸਹਾਰਾ ਵੀ ਬਣਨਾ। ਭੇਦ ਭਾਵ, ਜਾਤ ਪਾਤ ਦਾ ਸਾਰਾ ਵਿਤਕਰਾ ਮੁਕਾ ਕੇ ਆਪਾਂ ਵੱਧ ਤੋਂ ਵੱਧ ਲੋੜਵੰਦਾਂ ਦੀ ਸੇਵਾ ਕਰੀਏ। ਇਹ ਮੈਂ ਸੰਦੇਸ਼ ਸਾਰਿਆਂ ਨੂੰ ਦੇਣਾ ਚਾਹੁੰਦਾ ਕਿ ਸਹਿਯੋਗ ਇੱਕ ਦੂਜੇ ਦਾ ਆਪਾਂ ਕਰੀਏ ਤਾਂ ਆਪਾਂ ਵਧੀਆ ਕਾਰਜ ਕਰ ਸਕਦੇ ਹਾਂ। ਜੇ ਆਪਾਂ ਸਹਿਯੋਗ ਨਹੀਂ ਕਰਾਂਗੇ ਤਾਂ ਵਧੀਆ ਕਾਰਜ ਨਹੀਂ ਕਰ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।